ਅਗਲੀ ਖਬਰ ਜੋ ਆ ਉਹ ਫੈਡਰਲ ਰਿਜ਼ਰਵ ਬੋਰਡ ਦੇ ਚੇਅਰਮੈਨ ਜਰੋਮ ਪਾਵਲ ਨੂੰ ਲੈ ਕੇ ਹੈਗੀ ਆ। ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਨੇ ਆਪਣੇ ਹੀ ਲੀਡਰਸ ਦੇ ਨਾਲ ਇੱਕ ਮੀਟਿੰਗ ਕੀਤੀ, ਜਿਹਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਪੁੱਛਿਆ ਵੀ ਜੇ ਮੈਂ ਪਾਵਲ ਨੂੰ ਫਾਇਰ ਕਰਨਾ ਹੋਵੇ ਤਾਂ ਫਾਇਰ ਕਰ ਸਕਦਾ ਹਾਂ, ਕਿ ਤੁਹਾਡੇ ਕੀ ਵਿਚਾਰ ਆ? ਕਹਿੰਦੇ ਵੀ ਲਗਭਗ ਸਾਰਿਆਂ ਨੇ ਉਹਨਾਂ ਨੂੰ ਜਿਹੜੇ ਸਪੋਰਟ ਕੀਤਾ, ਇਹ ਵਾਈਟ ਹਾਊਸ ਦੇ ਆਫੀਸ਼ੀਅਲਸ ਕਹਿ ਰਹੇ ਹੈਗੇ ਆ। ਤੇ ਇਹ ਲਾ ਮੇਕਰਸ ਜੋ ਇਲੈਕਟਡ ਸੈਨੇਟਰ ਹੋਊਗੇ, ਕਾਂਗਰਸਮੈਨ ਹੋਊਗੇ, ਜੋ ਵੀ ਉਹਨਾਂ ਦੇ ਰਾਈਟ ਹੈਂਡ ਸਪੋਰਟਰਸ ਹੈਗੇ ਆ। ਨਿਊਯਾਰਕ ਟਾਈਮ ਨੇ ਰਿਪੋਰਟ ਕੀਤਾ ਵੀ ਇੱਥੋਂ ਤੱਕ ਵੀ ਗੱਲ ਪਹੁੰਚ ਗਈ ਵੀ ਪ੍ਰੈਜ਼ੀਡੈਂਟ ਟਰੰਪ ਹੋਣਾ ਨੇ ਲੈਟਰ ਵੀ ਜਿਹੜਾ ਆ ਉਹ ਡਰਾਫਟ ਕਰ ਲਿਆ ਸੀ ਵੀ ਜਰੋਮ ਪਾਵਲ ਨੂੰ ਫਾਇਰ ਕਰਨਾ ਹੈਗਾ ਆ।
ਜੀ ਜੀ
ਪਰ ਜਦੋਂ ਮੀਟਿੰਗ ਹੋਈ, ਉਹ ਤੋਂ ਬਾਅਦ ਆ ਕੇ ਜਦੋਂ ਲੋਕ ਪੱਤਰਕਾਰਾਂ ਨੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਵੀ ਨਹੀਂ, ਮੈਂ ਉਹਨਾਂ ਨੂੰ ਫਾਇਰ ਤਾਂ ਨਹੀਂ ਕਰਨ ਜਾ ਰਿਹਾ। ਕਹਿੰਦੇ ਵੀ ਹਾਲਾਂਕਿ ਸਾਰਿਆਂ ਨੂੰ ਪਤਾ ਹੀ ਆ ਵੀ ਜਰੋਮ ਪਾਵਲ ਉਹਨਾਂ ਨੂੰ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਨੇ ਹੀ ਚੇਅਰਮੈਨ ਜਿਹੜਾ ਆ 2018 ਦੇ ਵਿੱਚ ਅਪਾਇੰਟ ਕੀਤਾ ਸੀ ਜੈਨਟ ਯੈਲਨ ਦੀ ਜਗ੍ਹਾ ਦੇ ਉੱਤੇ। ਜੈਨਟ ਯੈਲਨ ਅੱਜ ਕੱਲ ਟ੍ਰੈਜਰੀ ਸੈਕਟਰੀ ਹੈਗੇ ਆ।
ਸੀਗੇ, ਹੁਣ ਨਹੀਂ ਆ।
ਸੀਗੇ ਜਾਂ ਉਹ ਪਹਿਲਾਂ ਪ੍ਰੈਜ਼ੀਡੈਂਟ ਜੋ ਬਾਈਡਨ ਉਹਨਾਂ ਨੇ ਉਹਨਾਂ ਨੂੰ ਅਪਾਇੰਟ ਕੀਤਾ ਸੀਗਾ। ਸੋ ਜਰੋਮ ਪਾਵਲ ਜੋ ਇਸ ਟਾਈਮ ਦੇ ਉੱਤੇ ਫੈਡਰਲ ਰਿਜ਼ਰਵ ਬੋਰਡ ਦੇ ਚੇਅਰਮੈਨ ਆ, ਉਹਨਾਂ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀਆਂ ਭੰਬਲ ਭੂਸਾ ਬਣਿਆ ਹੋਇਆ ਹੈਗਾ। ਸੋ ਇਹਦੇ ਨਾਲ ਜੇ ਉਹ ਫਾਇਰ ਕਰਦੇ ਆ, ਆਪਾਂ ਪਹਿਲਾਂ ਵੀ ਡਿਸਕਸ ਕੀਤਾ ਸੀ, ਸਟਾਕ ਮਾਰਕੀਟ ਤੇ ਹੋਰ ਬਹੁਤ ਚੀਜ਼ਾਂ ਤੇ ਇਹਦਾ ਜਿਹੜਾ ਅਸਰ ਪੈਣਾ ਹੈਗਾ। ਪਰ ਟਰੰਪ ਹੁਣੀ ਇਹ ਕਹਿ ਰਹੇ ਹੁਣ ਬਾਹਰ ਵੀ ਨਹੀਂ, ਹਾਈਲੀ ਅਨਲਾਈਕਲੀ ਆ ਵੀ ਮੈਂ ਉਹਨੂੰ ਫਾਇਰ ਕਰੂੰਗਾ।
ਜੀ ਬਿਲਕੁਲ। ਸੋ ਇੱਕ ਟਾਈਮ ਦੇ ਉੱਤੇ ਜਦੋਂ ਹਰਜੋਤ ਸਿੰਘ ਜੀ ਇਹ ਚਰਚਾ ਛਿੜ ਪਈ ਸੀਗੀ ਵੀ ਜਰੋਮ ਪਾਵਲ ਹੋਣਾ ਨੂੰ ਫਾਇਰ ਕਰਨ ਵਾਲੀ ਚਿੱਠੀ ਲਿਖੀ ਬੈਠੇ ਆ, ਕਿਉਂਕਿ ਇੱਕ ਇਨਵੈਸਟੀਗੇਸ਼ਨ ਦੀ ਮੰਗ ਚੱਲ ਪਈ ਸੀਗੀ ਜਰੋਮ ਪਾਵਲ ਦੀ। ਕਹਿੰਦੇ ਵੀ ਉਹਨਾਂ ਨੇ ਜਿਹੜਾ ਹਜ਼ਾਰਾਂ ਤੋਂ ਲੱਖਾਂ ਹੀ ਡਾਲਰ ਜਿਹੜੇ ਉਹ ਸਪੈਂਡ ਕੀਤੇ ਆ ਜਿਹੜੇ ਫੈਡ ਦਾ ਮੇਨ ਦਫ਼ਤਰ ਆ ਉਹਦੇ ਵਿੱਚ ਅਪਗ੍ਰੇਡਸ ਕਰਨ ਦੇ ਲਈ। ਸੋ ਕਹਿੰਦੇ ਵੀ ਉਹ ਉਸੇ ਆਧਾਰ ਦੇ ਉੱਤੇ ਟਰੰਪ ਹੋਣਾ ਨੇ ਸੋਚਿਆ ਸੀਗਾ ਵੀ ਆਪਾਂ ਜਿਹੜੇ ਫੈਡ ਦੇ ਚੇਅਰ ਆ ਪਾਵਲ ਆ, ਉਹਨਾਂ ਨੂੰ ਬਾਹਰ ਦਾ ਰਸਤਾ ਜਿਹੜਾ ਉਹ ਦਿਖਾ ਦਿੰਨੇ ਹੈਗੇ ਆ। ਸੋ ਫੈਡਰਲ ਰਿਜ਼ਰਵ ਬਿਲਡਿੰਗ ਜਿਹੜੀ ਵਾਸ਼ਿੰਗਟਨ ਡੀਸੀ ਦੇ ਵਿੱਚ ਆ, ਉਹਦੇ ਵਿੱਚ ਕੰਸਟਰਕਸ਼ਨ ਵਰਕ ਚੱਲ ਰਿਹਾ ਹੈਗਾ ਆ। ਸੋ ਉਸ ਦੇ ਤਹਿਤ ਹੀ ਜਿਹੜਾ ਇਹਨਾਂ ਨੂੰ ਫਾਇਰ ਕਰਨ ਦੇ ਲਈ ਜਿਹੜਾ ਉਹ ਆਖਿਆ ਜਾ ਰਿਹਾ ਸੀ। ਜਦ ਇਹ ਚਰਚਾ ਸਵੇਰੇ ਜਦੋਂ ਜ਼ਿਆਦਾ ਚੱਲੀ ਤਾਂ S&P ਤੇ ਜਿਹੜੀਆਂ ਮਾਰਕੀਟਸ ਆ ਉਹ ਇੱਕ ਵਾਰੀ ਥੱਲੇ ਦਾ ਰੁਖ ਉਹਨਾਂ ਨੇ ਕੀਤਾ, ਤੇ ਹੁਣ ਜਦੋਂ ਪਤਾ ਲੱਗ ਰਿਹਾ ਵੀ ਨਹੀਂ, ਉਹ ਫਾਇਰ ਨਹੀਂ ਕਰ ਰਹੇ, ਤਾਂ ਉਹਦੇ ਵਿੱਚ ਹੁਣ ਜਿਹੜਾ ਕਹਿੰਦੇ ਵੀ ਰੀਬਾਉਂਡ ਕੀਤਾ ਆ ਮਾਰਕੀਟ ਨੇ। ਸੋ ਇਹ ਜਿਹੜੀ ਚੀਜ਼ ਹੈ ਇਸ ਟਾਈਮ ਦੇਖੋ ਵੀ ਇੱਕ ਡਿਸੀਜਨ ਦਾ ਕਿੱਦਾਂ ਕਿੰਨੇ ਜਿਹੜੇ ਉਹ ਅਸਰ ਆ ਉਹ ਪੈ ਜਾਂਦੇ ਆ, ਕਿੱਥੇ ਕਿੱਥੇ ਤੱਕ ਉਸ ਦਾ ਜਿਹੜਾ ਉਹ ਅਸਰ ਆ ਉਹ ਚਲਿਆ ਜਾਂਦਾ ਹੈਗਾ ਆ। ਸੋ ਹਾਲ ਦੀ ਘੜੀ ਟਰੰਪ ਹੋਣਾ ਨੇ ਆਖਿਆ ਵੀ ਉਹ ਜਿਹੜੇ ਜਰੋਮ ਪਾਵਲ ਆ ਉਹਨਾਂ ਨੂੰ ਬਾਹਰ ਦਾ ਰਸਤਾ ਨਹੀਂ ਦਿਖਾ ਰਹੇ ਹੈਗੇ।